ਜੈ ਸ਼੍ਰੀ ਰਾਮ ਜੀ। ਅੱਜ ਆਪਣੇ ਨਾਲ ਜੀ ਨਗਰ ਕੌਂਸਲ ਦੇ ਨਵੇਂ ਈ.ਓ ਤਰੁਣ ਗੋਇਲ ਜੀ ਜੁੜੇ ਨੇ ਜੀ, ਤੇ ਅੱਜ ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਬਾਤ ਜੀ। ਨਾਲ ਹੀ ਆਪਣੇ ਬੈਠੇ ਨਗਰ ਕੌਂਸਲ ਪ੍ਰਧਾਨ ਕਸ਼ਮੀਰੀ ਲਾਲ ਗਰਗ ਜੀ। ਹਾਂਜੀ ਗੋਇਲ ਸਾਹਿਬ, ਜਿਹੜੀਆਂ ਮੰਡੀ ਦੀਆਂ ਸਮੱਸਿਆਵਾਂ ਹੈ, ਜਿਹੜੀਆਂ ਕਿ ਬਣੀਆਂ ਹੋਈਆਂ ਨੇ, ਇਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਹੈਂਡਲ ਕਰੋਗੇ?
ਮੈਂ ਹਜੇ ਸਮਝ ਰਿਹਾ ਜੀ, ਜੋ ਜੋ ਹੋਊਗਾ ਐਪਰੋਪ੍ਰੀਏਟ ਪ੍ਰੋਸੈਸ ਉਹਦੇ ਵਿੱਚ ਅਡਾਪਟ ਕੀਤਾ ਜਾਊਗਾ। ਜਿਵੇਂ ਕਿ ਮੇਰੇ ਧਿਆਨ ਵਿੱਚ ਆਇਆ ਵੀ ਪਾਣੀ ਦੀ ਸਮੱਸਿਆ, ਉਸ ਲਈ ਮੈਂ ਕਿਹਾ ਕੰਸਰਨ ਨੂੰ ਵੀ ਉਹਦਾ ਧਿਆਨ ਦਿੱਤਾ ਜਾਵੇ ਧਿਆਨ, ਤੇ ਜਿਹੜੇ ਕਨੈਕਸ਼ਨਸ ਨੇ ਉਹ ਰੈਗੂਲਰਾਈਜ਼ ਕਰਾਏ ਜਾਣ, ਜਿਹੜੇ ਇਲੀਗਲ ਕਨੈਕਸ਼ਨ ਨੇ ਉਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇ। ਬਾਕੀ ਜਿਹੜੀ ਇਨਕਰੋਚਮੈਂਟਸ ਆ ਉਹਨਾਂ ਬਾਰੇ ਕਿਹਾ ਵੀ ਉਹਦੇ ਸੰਬੰਧੀ ਵੀ ਐਪਰੋਪ੍ਰੀਏਟ ਸਟੈਪਸ ਚੱਕੇ ਜਾਣਗੇ, ਤੇ ਬਾਕੀ ਜਿਹੜੀ ਆਪਣਾ ਰੇਹੜੀਆਂ ਸੰਬੰਧੀ ਵੀ ਮੇਰੇ ਕੋਲ ਸ਼ਿਕਾਇਤ ਆਈ ਹੈ, ਉਸ ਸੰਬੰਧੀ ਵੀ ਅਸੀਂ ਕਾਰਵਾਈ ਕਰ ਰਹੇ ਹਾਂ।
ਕਿਸ ਤਰ੍ਹਾਂ ਦੀ ਕਾਰਵਾਈ ਹੋਊਗੀ ਰੇਹੜੀਆਂ ਦੇ ਸੰਬੰਧੀ ਜੀ?
ਜੋ ਵੀ ਉਹਦੀ ਇਨਕਰੋਚਮੈਂਟ ਹੋਊਗੀ ਜਾਂ ਜਿਹੜੇ ਟੈਕਸ ਨਹੀਂ ਦੇ ਰਹੇ ਉਹਨਾਂ ਵਿਰੁੱਧ ਜੋ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਹੋਊਗੀ ਉਹ ਕੀਤੀ ਜਾਊਗੀ।
ਜਿਵੇਂ ਜੀ ਆਪਣੇ ਘਰੇਲੂ ਨਕਸ਼ੇ ਬਣਾ ਕੇ ਜੀ, ਦੁਕਾਨਾਂ ਦੇ ਨਕਸ਼ੇ ਬਣਾ ਕੇ ਬਿਨਾਂ ਪਾਸ ਕਰਾਏ ਜੀ ਦੁਕਾਨਾਂ ਬਣਾਈਆਂ ਜਾ ਰਹੀਆਂ, ਇਸ ਸੰਬੰਧੀ ਵੀ ਕੋਈ ਸਟੈਪ ਲਏ ਜਾਣਗੇ ਜੀ?
ਹਾਂ, ਉਸ ਸੰਬੰਧੀ ਉਹਨਾਂ ਨੂੰ ਨੋਟਿਸ ਦਿੱਤਾ ਜਾਊਗਾ, ਜੋ as per law, as per Municipal Act ਜੋ ਕਾਰਵਾਈ ਹੋ ਸਕਦੀ ਉਹ ਜ਼ਰੂਰ ਕੀਤੀ ਜਾਊਗੀ ਜੀ।
ਠੀਕ ਹੈ ਜੀ, ਧੰਨਵਾਦ ਜੀ।